ਲੇਖਕ ਲਖਵਿੰਦਰ ਸਿੰਘ ਸੰਧੂ। ਕਨਵੈਂਟ ਸਕੂਲ ਦੇ ਨਵੇਂ ਸੈਸ਼ਨ ਦੇ ਪਹਿਲੇ ਦਿਨ ਪੰਜਵੀਂ ਕਲਾਸ ਦੀ ਟੀਚਰ ਜਿਉਂ ਹੀ ਕਲਾਸ ਵਿੱਚ ਆਈ, ਸਾਰੀ ਕਲਾਸ ਨੇ ਖੜ੍ਹੇ ਹੋ ਕੇ ਅਤੇ ਗੁੱਡ ਮਾਰਨਿੰਗ ਮੈਡਮ ਕਹਿ ਕੇ ਮੈਡਮ ਦਾ ਸਵਾਗਤ ਕੀਤਾ। ਮੈਡਮ ਨੇ ਸਾਰੇ ਬੱਚਿਆਂ ਨੂੰ ਬਹੁਤ ਧਿਆਨ ਨਾਲ ਵੇਖਿਆ ਤਾਂ ਇੱਕ ਬੱਚਾ ਥੋੜ੍ਹਾ ਅਜੀਬ ਸੀ। ਮੈਡਮ ਨੇ ਉਸ ਤੋਂ ਉਸਦਾ ਨਾਂ ਪੁੱਛਿਆ ਤਾਂ ਉਸਨੇ ਆਪਣਾ ਨਾਮ ਮਨਤਾਰ ਦੱਸਿਆ। ਮਨਤਾਰ ਚੁੱਪਚਾਪ ਹੀ ਰਹਿੰਦਾ ਸੀ। ਮੈਡਮ ਜਦੋਂ ਪੜ੍ਹਾਉਂਦੀ, ਉਹ ਬਲੈਕ ਬੋਰਡ ਵੱਲ ਨਹੀਂ, ਸਿਰਫ਼ ਮੈਡਮ ਵੱਲ ਵੇਖਦਾ ਸੀ। ਉਸਦਾ ਪੜ੍ਹਾਈ ਵੱਲ ਕੋਈ ਧਿਆਨ ਨਹੀਂ ਸੀ। ਮੈਡਮ ਨੂੰ ਉਸਦੀ ਇਹ ਹਰਕਤ ਬੁਰੀ ਲੱਗੀ ਤੇ ਉਸਨੇ ਗੁੱਸੇ ਵਿੱਚ ਆ ਕੇ ਉਸਦੀ ਸੀਟ ਸਭ ਤੋਂ ਪਿੱਛੇ ਕਰ ਦਿੱਤੀ। ਦੋ ਮਹੀਨਿਆਂ ਬਾਅਦ ਲਏ ਟੈਸਟ ਵਿੱਚ ਮਨਤਾਰ ਬਿਲਕੁਲ ਫੇਲ੍ਹ ਸੀ। ਮੈਡਮ ਨੇ ਉਸਦੇ ਰਿਪੋਰਟ ਕਾਰਡ 'ਤੇ ਇਹ ਲਿਖ ਦਿੱਤਾ ਕਿ ਇਸ ਬੱਚੇ ਨੂੰ ਪਿਛਲੀ ਕਲਾਸ ਵਿੱਚ ਭੇਜ ਦਿੱਤਾ ਜਾਵੇ, ਇਹ ਬਹੁਤ ਵੀਕ ਸਟੂਡੈਂਟ ਹੈ। ਜਦੋਂ ਉਹ ਕਾਰਡ ਪ੍ਰਿੰਸੀਪਲ ਕੋਲ ਗਿਆ ਤਾਂ ਉਸਨੇ ਉਸ ਟੀਚਰ ਨੂੰ ਬੁਲਾ ਕੇ ਮਨਤਾਰ ਦੇ ਪਿਛਲੇ ਚਾਰ ਸਾਲਾਂ ਦੇ ਰਿਪੋਰਟ ਕਾਰਡ ਦਿੱਤੇ ਤੇ ਕਿਹਾ, ਇਹਨਾਂ ਨੂੰ ਆਰਾਮ ਨਾਲ ਬੈਠ ਕੇ ਪੜ੍ਹੋ ਤੇ ਫਿਰ ਕੋਈ ਫੈਸਲਾ ਕਰਨਾ। ਜਦ ਟੀਚਰ ਨੇ ਉਸਦੇ ਕਾਰਡ ਦੇਖੇ ਤਾਂ ਉਸਦੀ ਹੈਰਾਨਗੀ ਦੀ ਹੱਦ ਨਾ ਰਹੀ, ਕਿਉਂਕਿ ਪਿਛਲੇ ਚਾਰ ਸਾਲਾਂ ਵਿੱਚ ਮਨਤਾਰ ਸਭ ਤੋਂ ਵਧੀਆ ਸਟੂਡੈਂਟ ਸੀ। ਚੌਥੇ ਸਾਲ ਦੀ ਰਿਪੋਰਟ ਵਿੱਚ ਲਿਖਿਆ ਸੀ ਕਿ ਮਨਤਾਰ ਆਪਣੀ ਮਾਂ ਦੀ ਮੌਤ ਹੋਣ ਕਰਕੇ ਇੱਕ ਮਹੀਨਾ ਸਕੂਲ ਨਹੀਂ ਆਇਆ ਸੀ, ਪਰ ਪਿਛਲੀ ਪਰਫਾਰਮੈਂਸ ਦੇ ਆਧਾਰ 'ਤੇ ਗ੍ਰੇਡਿੰਗ ਕੀਤੀ ਗਈ ਹੈ। ਇਹ ਸਾਰਾ ਕੁਝ ਪੜ੍ਹ ਕੇ ਮੈਡਮ ਨੂੰ ਮਨਤਾਰ ਪ੍ਰਤੀ ਆਪਣੇ ਰਵੱਈਏ 'ਤੇ ਸ਼ਰਮ ਮਹਿਸੂਸ ਹੋਈ। ਹੁਣ ਮਨਤਾਰ ਪ੍ਰਤੀ ਮੈਡਮ ਦਾ ਰਵੱਈਆ ਬਿਲਕੁਲ ਬਦਲ ਗਿਆ। ਉਸਨੇ ਉਸਨੂੰ ਵਾਪਿਸ ਪਹਿਲਾਂ ਰੋਅ ਵਿੱਚ ਬਿਠਾ ਦਿੱਤਾ। ਜਦੋਂ ਵੀ ਉਹ ਮੈਡਮ ਵੱਲ ਦੇਖਦਾ, ਉਹ ਉਸਨੂੰ ਸਮਾਈਲ ਦਿੰਦੀ। ਦਿਨਾਂ ਵਿੱਚ ਹੀ ਉਹ ਫਿਰ ਕਲਾਸ ਵਿੱਚ ਸਭ ਤੋਂ ਵਧੀਆ ਸਟੂਡੈਂਟ ਬਣ ਗਿਆ ਤੇ ਉਸਨੇ ਕਲਾਸ ਵਿੱਚ ਸਭ ਤੋਂ ਵੱਧ ਨੰਬਰ ਲਏ। ਉਸ ਸਕੂਲ ਵਿੱਚ ਇਹ ਰਿਵਾਜ ਸੀ, ਕਲਾਸ ਦੇ ਆਖਰੀ ਦਿਨ ਸਾਰੇ ਬੱਚੇ ਆਪਣੀ ਮੈਡਮ ਲਈ ਗਿਫਟ ਲੈ ਕੇ ਆਉਂਦੇ ਸੀ। ਇਸ ਕਲਾਸ ਨੇ ਵੀ ਇਸ ਤਰ੍ਹਾਂ ਹੀ ਕੀਤਾ। ਜਦੋਂ ਮੈਡਮ ਕਲਾਸ ਵਿੱਚ ਆਈ ਤਾਂ ਉਸਦਾ ਟੇਬਲ ਬੱਚਿਆਂ ਦੁਆਰਾ ਲਿਆਂਦੇ ਗਿਫਟਾਂ ਨਾਲ ਭਰਿਆ ਪਿਆ ਸੀ, ਪਰ ਇੱਕ ਪਾਸੇ ਪੁਰਾਣੇ ਅਖ਼ਬਾਰ ਵਿੱਚ ਲਪੇਟਿਆ ਇੱਕ ਗਿਫਟ ਪਿਆ ਸੀ। ਮੈਡਮ ਨੇ ਸਭ ਤੋਂ ਪਹਿਲਾਂ ਉਹੀ ਗਿਫਟ ਚੱਕਿਆ ਤੇ ਉਸਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਇਹ ਮਨਤਾਰ ਦਾ ਗਿਫਟ ਸੀ। ਉਸਨੇ ਉਸਨੂੰ ਖੋਲ੍ਹਿਆ ਤਾਂ ਵਿੱਚੋਂ ਇੱਕ ਪੁਰਾਣਾ ਲੇਡੀਜ਼ ਬ੍ਰੈਸਲੇਟ, ਜਿਸ ਦੇ ਦੋ ਸਟੋਨ ਨਿਕਲੇ ਸਨ, ਤੇ ਇੱਕ ਅੱਧੀ ਵਰਤੀ ਹੋਈ ਸੈਂਟ ਦੀ ਸੀਸੀ ਨਿਕਲੀ। ਇਹ ਦੇਖ ਕੇ ਸਾਰੇ ਬੱਚੇ ਮਨਤਾਰ 'ਤੇ ਜ਼ੋਰ ਦੀ ਹੱਸੇ, ਪਰ ਮੈਡਮ ਨੇ ਇੱਕ ਮਿੰਟ ਤੋਂ ਪਹਿਲਾਂ ਉਹ ਬ੍ਰੈਸਲੇਟ ਪਾ ਲਿਆ ਤੇ ਸੈਂਟ ਦੀ ਸਪਰੇਅ ਆਪਣੇ ਉੱਪਰ ਕਰ ਲਈ। ਮਨਤਾਰ ਹੌਲੀ-ਹੌਲੀ ਮੈਡਮ ਕੋਲ ਪਹੁੰਚ ਕੇ ਬੋਲਿਆ, ਮੈਮ, ਇਹ ਮੇਰੀ ਮੰਮੀ ਦਾ ਸੀ। ਉਹ ਹਮੇਸ਼ਾ ਇਸ ਨੂੰ ਪਾ ਕੇ ਰੱਖਦੀ ਸੀ, ਇਹ ਸੈਂਟ ਲਾਉਂਦੀ ਸੀ। ਤੁਸੀਂ ਹਮੇਸ਼ਾ ਮੈਨੂੰ ਮੇਰੀ ਮੰਮੀ ਵਰਗੇ ਲੱਗਦੇ ਸੀ।
ਪਰ ਅੱਜ ਤੁਹਾਡੇ ਤੋਂ ਮੰਮੀ ਵਰਗੀ ਖੁਸ਼ਬੂ ਵੀ ਆ ਰਹੀ ਹੈ। ਇਹ ਕਹਿ ਕੇ ਮਨਤਾਰ ਮੈਡਮ ਦੀਆਂ ਲੱਤਾਂ ਨਾਲ ਲਿਪਟ ਗਿਆ। ਮੈਡਮ ਬੈਠ ਗਈ। ਉਸਨੇ ਮਨਤਾਰ ਨੂੰ ਪਿਆਰ ਕੀਤਾ ਤੇ ਵਾਅਦਾ ਕੀਤਾ ਕਿ ਉਹ ਹਰ ਵਕਤ ਇਹ ਬ੍ਰੈਸਲੇਟ ਪਾ ਕੇ ਰੱਖੇਗੀ। ਮੈਡਮ ਨੇ ਆਪਣਾ ਵਾਅਦਾ ਨਿਭਾਇਆ ਤੇ ਜਦੋਂ ਤੱਕ ਮਨਤਾਰ ਉਸ ਸਕੂਲ ਵਿੱਚ ਰਿਹਾ, ਉਸਨੇ ਉਹ ਬ੍ਰੈਸਲੇਟ ਪਾ ਕੇ ਰੱਖਿਆ। ਉਸਨੇ ਵੀ ਸਕੂਲ ਵਿੱਚੋਂ ਪਹਿਲੇ ਨੰਬਰ ਤੇ ਰਹਿ ਕੇ ਆਪਣੀ ਪੜ੍ਹਾਈ ਪੂਰੀ ਕੀਤੀ। ਮਨਤਾਰ ਨੇ ਸਕੂਲ ਵਿੱਚੋਂ ਪੜ੍ਹਾਈ ਪੂਰੀ ਕਰਕੇ ਸਕੂਲ ਤੋਂ ਚਲਾ ਗਿਆ। ਮੈਡਮ ਵੀ ਸਕੂਲ ਤੋਂ ਰਿਟਾਇਰ ਹੋ ਗਏ। ਅਚਾਨਕ ਮੈਡਮ ਦੇ ਘਰ ਪ੍ਰਸ਼ਾਸਨ ਵੱਲੋਂ ਕੋਈ ਸੌਦਾ, ਮਾਫ਼ ਕਰਨਾ, ਸੱਦਾ ਪੱਤਰ ਲੈ ਕੇ ਆਇਆ। ਜਦ ਮੈਡਮ ਨੇ ਉਹ ਸੱਦਾ ਪੱਤਰ ਪੜ੍ਹਿਆ, ਉਹ ਹੈਰਾਨ ਰਹਿ ਗਈ। ਇਸ ਸ਼ਹਿਰ ਦੇ ਡਿਪਟੀ ਕਲੈਕਟਰ ਨੂੰ ਸਨਮਾਨਿਤ ਕਰਨਾ ਸੀ ਤੇ ਫੰਕਸ਼ਨ ਲਈ ਮੈਡਮ ਨੂੰ ਮੁੱਖ ਮਹਿਮਾਨ ਦੇ ਤੌਰ ਤੇ ਬੁਲਾਇਆ ਗਿਆ। ਉਹ ਬਹੁਤ ਹੈਰਾਨ ਹੋਈ, ਪਰ ਜਦੋਂ ਉਸਨੇ ਡਿਪਟੀ ਕਲੈਕਟਰ ਦਾ ਨਾਮ ਪੜ੍ਹਿਆ ਤਾਂ ਉਸਦੀਆਂ ਅੱਖਾਂ ਵਿੱਚ ਅੱਥਰੂ ਸਨ। ਇਹ ਨਾਂ ਸੀ ਮਨਤਾਰ ਦਾ। ਉਹ ਫੰਕਸ਼ਨ ਵਿੱਚ ਪਹੁੰਚੀ ਤੇ ਅੱਜ ਵੀ ਉਸਨੇ ਮਨਤਾਰ ਦੀ ਮਾਂ ਵਾਲਾ ਬ੍ਰੈਸਲੇਟ ਪਾਇਆ ਹੋਇਆ ਸੀ। ਮਨਤਾਰ ਨੂੰ ਬਤੌਰ ਡਿਪਟੀ ਕਲੈਕਟਰ ਆਪਣੀ ਡਿਊਟੀ ਵਧੀਆ ਢੰਗ ਨਾਲ ਕਰਨ ਲਈ ਸਨਮਾਨਿਤ ਕਰਨਾ ਸੀ। ਮਨਤਾਰ ਨੇ ਇਹ ਸਨਮਾਨ ਆਪਣੀ ਮੈਡਮ ਤੋਂ ਲਿਆ ਤੇ ਇਸ ਦਾ ਸਾਰਾ ਸਿਹਰਾ ਮੈਡਮ ਨੂੰ ਦਿੱਤਾ। ਮਨਤਾਰ ਨੇ ਭਾਵੁਕ ਹੁੰਦੇ ਕਿਹਾ, ਜੇ ਮੈਡਮ ਮੈਨੂੰ ਉਸ ਵਕਤ ਨਾ ਸੰਭਾਲਦੇ ਤਾਂ ਅੱਜ ਮੈਂ ਇੱਥੇ ਨਹੀਂ ਸੀ ਹੋਣਾ। ਇਹ ਮੇਰੇ ਟੀਚਰ ਹੀ ਨਹੀਂ, ਸਗੋਂ ਮੇਰੀ ਮਾਂ ਵੀ ਹੈ। ਧੰਨਵਾਦ ਜੀ।